ਅਕਾਲੀ ਦਲ ਬਾਦਲ ਜਿਹੜੀ ਹੁਣ ਜਿਨ੍ਹਾਂ ਦਾ ਬੇੜਾ ਡੁੱਬ ਰਿਹਾ ਹੈ, ਉਸ ਡੁੱਬੇ ਹੋਏ ਬੇੜੇ ਦੇ ਵਿੱਚ ਖੇੜਾ ਸਾਹਿਬ ਸਵਾਰ ਹੋ ਚੁੱਕੇ ਨੇ ਔਰ ਇਹਨਾਂ ਨੇ ਆਪਣੀ ਕੁਰਬਾਨੀ ਨੂੰ ਵੀ ਰੋਲ ਦੇਣਾ ਹੈ। ਕੁਰਬਾਨੀਆਂ ਖੇੜਾ ਸਾਹਿਬ ਦੀ ਬਹੁਤ ਵੱਡੀਆਂ ਨੇ, ਪਰ ਜੇ ਅਸੀਂ ਇਹ ਸਮਝੀਏ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੁਰਬਾਨੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਵੱਡੀ ਇਹਨਾਂ ਦੀ ਕੁਰਬਾਨੀ ਹੈ, ਤਾਂ ਇਹ ਇਹਨਾਂ ਦੀ ਮੂਰਖਤਾ ਹੋਵੇਗੀ। ਵੀ ਖੇੜਾ ਸਾਹਿਬ ਬਹੁਤ ਸਮਾਂ ਪੰਜਾਬ ਦੀ ਜੇਲ੍ਹਾਂ ਤੋਂ ਬਾਹਰ ਰਹੇ ਨੇ। 2016 ਤੋਂ ਬਾਅਦ ਹੀ ਇਹ ਪੰਜਾਬ ਦੀ ਜੇਲ੍ਹਾਂ 'ਚ ਆਏ ਨੇ। ਇਹਨਾਂ ਨੂੰ ਮੈਨੂੰ ਲੱਗਦਾ ਵੀ ਉਹ ਨਹੀਂ ਪਤਾ ਜੋ ਪੰਜਾਬ ਦੀ ਸਿਆਸਤ ਜਾਂ ਪੰਜਾਬ ਦਾ ਜੋ ਹਾਲ ਹੈ, ਜੋ ਸਿੱਖਾਂ ਦੇ ਜੋ ਮੰਗਾਂ ਨੇ, ਉਹਨਾਂ ਤੋਂ ਖੇੜਾ ਸਾਹਿਬ ਪੂਰੇ ਅਣਜਾਣ।
ਖੇੜਾ ਸਾਹਿਬ ਜੋ ਬੋਲੇ ਨੇ, ਕਿਤੇ ਨਾ ਕਿਤੇ ਗੱਲਬਾਤ ਹੋਈ ਹੈ, ਬਿਕਰਮ ਮਜੀਠੀਏ ਦੀ ਸਟੇਟਮੈਂਟ ਆਈ ਕਿ ਇਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ ਜੀ, ਐਵੇਂ ਦੀਆਂ ਗੱਲਾਂ ਕਰਨ ਵਾਲੇ, ਵੱਡੀਆਂ ਗੱਲਾਂ ਕਰਨ ਵਾਲੇ ਨੂੰ ਸਿਕਿਉਰਿਟੀ ਚਾਹੀਦੀ ਹੈ। ਡੀਜੀਪੀ ਨੂੰ ਅਸੀਂ ਪੱਤਰ ਵੀ ਲਿਖਾਂਗੇ, ਕਿਉਂਕਿ ਵੀ ਖੇੜਾ ਸਾਹਿਬ ਨੇ ਸਾਰੀਆਂ ਸੱਚੀਆਂ ਗੱਲਾਂ ਕਹੀਆਂ।
ਦੇਖੋ ਜੀ, ਇਹਨਾਂ ਨੇ ਤਾਂ ਰਲ ਮਿਲ ਕੇ ਨਾ ਪੰਜਾਬ ਦੀ ਜੋ ਮਾਹੌਲ ਹੈ ਜਾਂ ਪੰਜਾਬ ਦੀ ਜੋ ਇਮੇਜ ਹੈ, ਇਹਨੂੰ ਖਰਾਬ ਕਰਨਾ। ਦੇਖੋ ਜੀ, ਇਤਿਹਾਸ ਗਵਾਹ ਹੈ, ਸਾਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਬਹੁਤ ਸਟੇਜਾਂ ਤੋਂ ਦੱਸਦੇ ਆਉਂਦੇ ਨੇ ਵੀ ਜਦੋਂ ਬਾਦਲ ਸਾਹਿਬ ਨੂੰ ਜੇਲ੍ਹ ਕੱਟਣੀ ਪੈਂਦੀ ਸੀ ਤਾਂ ਇਹ ਓਡੋਮੋਸ ਮੰਗਵਾਉਂਦੇ ਹੁੰਦੇ ਸੀ। ਜਦੋਂ ਅੰਬ ਸਾਹਿਬ ਧਰਨਾ ਲੱਗਿਆ, ਮੈਂ ਨਾਮ ਲੈ ਕੇ ਦੱਸਦਾ, ਗੁਰਬਖਸ਼ ਸਿੰਘ ਨੇ ਜਦੋਂ ਬੰਦੀ ਸਿੰਘਾਂ ਦੀ ਗੱਲ ਕੀਤੀ ਤੇ ਬਾਦਲਾਂ ਦੇ ਇਸ਼ਤਿਹਾਰ ਸੀ ਉਹਦੇ ਤੇ, ਉਹਦੀ ਖਬਰਾਂ ਲਾਉਂਦੇ ਸੀ ਵੀ ਇਹ ਅੱਤਵਾਦੀ ਨੇ, ਬੰਦੀ ਸਿੰਘ ਕੋਈ ਨਹੀਂ ਹੈਗੇ। ਮੈਂ ਤਾਂ ਤੁਹਾਨੂੰ ਇਹ ਕਹੂੰਗਾ ਵੀ ਇਹਨਾਂ ਦੀ ਹਾਲਤ ਇਹ ਹੋਈ ਪਈ ਹੈ ਵੀ ਇਹ ਰਿਵਾਈਵ ਨਹੀਂ, ਜੇ ਸਰਵਾਈਵ ਵੀ ਕਰ ਗਏ ਤਾਂ ਵੀ ਭਲਾ ਹੈ, ਕਿਉਂਕਿ ਅਕਾਲੀ ਦਲ ਦਾ ਸਿਆਸਤ ਦਾ ਇਤਿਹਾਸ ਤਾਂ ਹੈ, ਪਰ ਬਾਦਲ ਪਰਿਵਾਰ ਦਾ ਕੋਈ ਇਤਿਹਾਸ ਨਹੀਂ। ਖੇੜਾ ਸਾਹਿਬ ਨੇ ਵੀ ਜੋ ਤਾਰੀਫਾਂ ਕੀਤੀਆਂ ਨੇ, ਸਿਰਫ ਬਾਦਲ ਪਰਿਵਾਰ ਦੀਆਂ ਕੀਤੀਆਂ ਨੇ। ਸੁਖਬੀਰ ਬਾਦਲ ਨੂੰ ਸਾਹਿਬ ਕਿਹਾ ਹੈ, ਮਜੀਠੀਏ ਨੂੰ ਸਾਹਿਬ ਕਿਹਾ ਹੈ। ਕਿ ਖੇੜਾ ਸਾਹਿਬ ਨੂੰ ਨਹੀਂ ਬੇਅਦਬੀਆਂ ਯਾਦ ਰਹੀਆਂ? ਕਿ ਇਹਨਾਂ ਦੀ ਕੁਰਬਾਨੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਔਰ ਉਹਨਾਂ ਦੀ ਕੁਰਬਾਨੀ ਤੋਂ ਜ਼ਿਆਦਾ ਵੱਡੀ ਹੈ? ਮੈਂ ਇੱਕ ਅੰਗਰੇਜ਼ੀ ਦੇ ਆਰਟੀਕਲ ਦਾ ਤੁਹਾਨੂੰ ਟੌਪਿਕ ਦੱਸਦਾ ਵੀ ਜਿਹੜਾ ਉਹਦੇ ਹੈਡਿੰਗ ਸੀ, ਉਹ ਇਹ ਸੀਗਾ, ਵਾਲੀਬਾਲ ਟੂ ਬੁਲਟ ਪ੍ਰੂਫ। ਵੀ ਭਗਵੰਤ ਮਾਨ ਜਦੋਂ ਪ੍ਰਚਾਰ ਕਰਦਾ ਸੀ, ਉਦੋਂ ਵਾਲੀਬਾਲ ਖੇਡਦਾ ਸੀ ਨੌਜਵਾਨਾਂ ਦੇ ਵਿੱਚ ਜਾ ਕੇ। ਅੱਜ ਜਦੋਂ 15 ਅਗਸਤ ਤੇ ਭਾਸ਼ਣ ਦਿੰਦਾ ਤਾਂ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਅੰਦਰ ਉਹ ਪ੍ਰਚਾਰ ਕਰਦਾ। ਇੱਕ ਪਾਸੇ ਤਾਂ ਇਹ ਕਹਿਣਗੇ, ਦੇਖੋ ਜੀ, ਖਾਲਿਸਤਾਨ ਦੀ ਕੋਈ ਵੋਟ ਨਹੀਂ ਹੈ, ਵੀ ਸਿਮਰਨਜੀਤ ਮਾਨ ਨੂੰ ਕੀ ਵੋਟ ਪੈਂਦੀ ਹੈ। ਦੂਜੇ ਪਾਸੇ ਕਹਿਣਗੇ ਜੀ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੈ। ਦੱਸਣਾ ਕੀ ਚਾਹੁੰਦੇ ਨੇ? ਦੀਪ ਸਿੱਧੂ ਦੇ ਕਤਲ ਦੀ ਗੱਲ, ਸਿੱਧੂ ਮੂਸੇਵਾਲੇ ਦੀ, ਨਿੱਝਰ ਸਾਹਿਬ ਦੀ, ਪੰਜਵੜ ਸਾਹਿਬ ਦੀ ਪਾਰਲੀਮੈਂਟ ਦੇ ਵਿੱਚ ਗੱਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ। ਔਰ ਮਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਕੱਲੇ ਐਮਪੀ ਸੀਗੇ, ਜਿਨ੍ਹਾਂ ਨੂੰ ਹੋਰ ਕਿਸੇ ਪਾਰਟੀ ਦੀ ਹਮਾਇਤ ਜਾਂ ਸਮਝੌਤਾ ਜਾਂ ਉਹਨਾਂ ਦੀ ਸਪੋਰਟ ਨਹੀਂ ਸੀ, ਪਰ ਫਿਰ ਵੀ ਜੁਰਤ ਨਾਲ 78 ਸਾਲ ਦੀ ਉਮਰ 'ਚ ਉਹ ਗੱਲ ਕਰ ਦਿੰਦੇ ਨੇ ਜੋ ਸੁਖਬੀਰ ਬਾਦਲ ਹੋਰੀਂ ਜਾਂ ਮਜੀਠੀਆ ਹੋਰੀਂ ਸਾਰੀ ਉਮਰ ਨਹੀਂ ਕਰ ਸਕਦੇ।
ਇਹ ਵੀ ਕਿਹਾ ਜਾਂਦਾ ਕਿ ਮਾਨ ਸਾਹਿਬ ਚਲੋ ਮੰਗ ਵੀ ਬਹੁਤ ਰੱਖਦੇ ਨੇ, ਪਰ ਮਾਨ ਸਾਹਿਬ ਦੀ ਮੰਗ ਪੂਰੀ ਨਹੀਂ ਹੋਈ, ਇਨਸਾਫ ਤਾਂ ਮਿਲਿਆ ਨਹੀਂ ਜੀ, ਨਾ ਦੀਪ ਸਿੱਧੂ ਨੂੰ ਮਿਲਿਆ, ਨਾ ਸਿੱਧੂ ਮੂਸੇਵਾਲੇ ਨੂੰ ਮਿਲਿਆ, ਕਿ ਗੱਲਾਂ ਤਾਂ ਆਖੀਆਂ ਨੇ, ਜਦ ਤਾਂ ਇਨਸਾਫ ਦਵਾਉਂਦੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਐਮਪੀ, ਸਰਦਾਰ ਅੰਮ੍ਰਿਤਪਾਲ ਸਿੰਘ ਵਰਗੇ ਐਮਪੀ ਜਦੋਂ ਉੱਥੇ ਪਾਰਲੀਮੈਂਟ 'ਚ ਜਾ ਕੇ ਬੋਲਣਗੇ, ਅਸਰ ਤਾਂ ਉਦੋਂ ਹੋਣਾ।
ਪੰਜਾਬ ਦੀਆਂ ਇਲੈਕਸ਼ਨਾਂ ਹੋਈਆਂ ਨੇ, 4 ਜੂਨ ਨੂੰ ਉਹਦਾ ਰਿਜ਼ਲਟ ਆਇਆ, ਸਭ ਤੋਂ ਵੱਧ ਸੀਟਾਂ ਕਾਂਗਰਸ ਲੈ ਕੇ ਜਾਂਦੀ ਹੈ, ਕਿਉਂਕਿ 1 ਜੂਨ ਤੋਂ ਔਰ 6 ਜੂਨ ਤੋਂ ਜੋ ਬਲੂ ਸਟਾਰ ਦਰਬਾਰ ਸਾਹਿਬ ਦੀ ਬੇਅਦਬੀ ਹੋਈ ਹੈ, ਉਹ 'ਚ ਸਭ ਤੋਂ ਵੱਧ ਹਿੱਸਾ ਕਾਂਗਰਸ ਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਦੇ ਵੀ ਪਿੱਠ ਨਹੀਂ ਦਿਖਾਈ। ਜੇ ਤੁਸੀਂ ਉਹਨਾਂ ਦਾ ਲਾਈਫ ਸਟਾਈਲ ਦੇਖੋ, ਜੇ ਉਹ ਅੱਜ ਇਲੈਕਸ਼ਨ ਹਾਰ ਜਾਂਦੇ ਨੇ ਤਾਂ ਅਗਲੇ ਦਿਨ ਫੇਰ ਉਹ ਲੋਕਾਂ 'ਚ ਹੁੰਦੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪਿਛਲੇ ਦਿਨਾਂ ਤੋਂ ਕਾਫੀ ਰੈਲੀਆਂ ਹੋਈਆਂ ਨੇ, ਕਾਫੀ ਕਾਨਫਰੰਸਾਂ ਹੋਈਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੱਡੀ ਰੈਲੀ ਹੋਈ ਬਾਬਾ ਬਕਾਲਾ। ਉੱਥੇ ਰੈਲੀ ਦੇ ਵਿੱਚ ਬੰਦੀ ਸਿੰਘ ਗੁਰਦੀਪ ਸਿੰਘ ਬੱਲੂਆਣਾ ਖੇੜਾ ਪਹੁੰਚੇ ਅਤੇ ਉਹਨਾਂ ਨੇ ਸਪੀਚ ਦਿੱਤੀ, ਲਗਾਤਾਰ ਸਪੀਚ ਦਿੱਤੀ। ਕਾਫੀ ਉਹਨਾਂ ਨੇ ਬਿਆਨਬਾਜ਼ੀ ਵੀ ਕੀਤੀ। ਲਗਾਤਾਰ ਕਹਿ ਰਹੇ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਨਹੀਂ ਬੋਲਦਾ। ਸਿਮਰਨਜੀਤ ਸਿੰਘ ਮਾਨ ਤੇ ਵੀ ਕਾਫੀ ਹਮਲਾ ਕੀਤਾ ਉਹਨਾਂ ਨੇ, ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਲਈ ਵੀ ਕਈ ਸ਼ਬਦ ਕਹੇ। ਸੋ ਲਗਾਤਾਰ ਰੈਲੀਆਂ ਚੱਲਦੀਆਂ ਗਈਆਂ ਤੇ ਲਗਾਤਾਰ ਜਿਹੜੀ ਬਿਆਨਬਾਜ਼ੀ ਹੁੰਦੀ ਰਹੀ ਆ, ਸ਼੍ਰੋਮਣੀ ਅਕਾਲੀ ਦਲ ਦੀ ਬਿਆਨਬਾਜ਼ੀ ਭਾਈ ਅੰਮ੍ਰਿਤਪਾਲ ਸਿੰਘ ਦੇ ਅਗੇਂਸਟ, ਸਿਮਰਨਜੀਤ ਸਿੰਘ ਮਾਨ ਨੂੰ ਵੀ ਗੁਰਦੀਪ ਬੱਲੂ ਖੇੜਾ ਨੇ ਕਿਤੇ ਨਾ ਕਿਤੇ ਘੇਰਿਆ, ਕਿਤੇ ਨਾ ਕਿਤੇ ਟਿੱਪਣੀਆਂ ਕੀਤੀਆਂ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਐਡਵੋਕੇਟ ਜਗਮੀਤ ਸਿੰਘ ਸਾਡੇ ਨਾਲ ਮੌਜੂਦ ਨੇ। ਐਡਵੋਕੇਟ ਸਾਹਿਬ, ਸਵਾਗਤ ਹੈ ਤੁਹਾਡਾ ਸੈਂਟਰਲ ਪੰਜਾਬ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਕਿਵੇਂ ਦੇਖਦੇ ਹੋ ਜਿਵੇਂ ਦੇ ਪਿਛਲੇ ਦਿਨਾਂ ਦੀਆਂ ਕਾਨਫਰੰਸਾਂ ਹੋਈਆਂ ਨੇ ਤੇ ਗੁਰਦੀਪ ਬੱਲੂਆਣਾ ਖੇੜਾ ਉਹਨਾਂ ਨੇ ਕਾਫੀ ਟਿੱਪਣੀਆਂ ਕੀਤੀਆਂ ਨੇ, ਉਹਨਾਂ ਦੀ ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ, ਉਹਨਾਂ ਦਾ ਜੋ ਸੰਘਰਸ਼ ਹੈ ਕੌਮ ਜਾਣਦੀ ਹੈ, ਬਹੁਤ ਸਤਿਕਾਰ ਹੈ, ਪੰਥ ਦੇ ਉਹ ਸਰਮਾਏ ਨੇ, ਪਰ ਬਹੁਤ ਨਿਰਾਸ਼ਾ ਔਰ ਦੁੱਖ ਹੋਇਆ ਹੈ ਵੀ ਇੰਨੇ ਲੰਮੇ ਕੁਰਬਾਨੀਆਂ ਤੋਂ ਬਾਅਦ ਉਸ ਸਟੇਜ ਤੇ ਉਹ ਚਲੇ ਗਏ, ਜਿਨ੍ਹਾਂ ਦਾ ਇਸ ਸਮੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੀ ਸਿਆਸਤ ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜੋ ਦੋਸ਼ੀ ਪਾਏ ਗਏ ਨੇ, ਸਾਰਾ ਪੰਜਾਬ ਉਹਨਾਂ ਨੂੰ ਸਿਆਸਤ ਦੇ ਵਿੱਚ ਇੱਕ ਪਿੱਛੇ ਨਖੇੜ ਦਿੱਤਾ ਗਿਆ। ਫਿਰ ਵੀ ਉਹਨਾਂ ਦੀ ਸਟੇਜ ਤੇ ਜਾ ਕੇ ਖੇੜਾ ਸਾਹਿਬ ਨੇ ਜੋ ਬਾਦਲਾਂ ਬਾਰੇ, ਬਾਦਲ ਸਾਹਿਬ, ਮਜੀਠੀਆ ਸਾਹਿਬ ਸਤਿਕਾਰਤ ਸ਼ਬਦ ਲੈ ਕੇ ਸੰਬੋਧਿਤ ਕੀਤਾ ਹੈ, ਪੂਰੇ ਪੰਜਾਬ ਨੂੰ ਔਰ ਸਿੱਖ ਸਿਆਸਤ ਨੂੰ ਬਹੁਤ ਜ਼ਿਆਦਾ ਇਸ ਤੋਂ ਨਿਰਾਸ਼ਾ ਹੋਈ ਹੈ।
ਠੀਕ ਹੈ। ਨਹੀਂ, ਵੈਸੇ ਐਡਵੋਕੇਟ ਸਾਹਿਬ, ਜਿਵੇਂ ਆਪਾਂ ਦੇਖੀਏ ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਜਦੋਂ ਰਾਜਨੀਤੀ ਵੀ ਹੁੰਦੀ ਆ, ਸਭ ਕੁਝ ਆਹਮੋ ਸਾਹਮਣੇ ਆਉਂਦੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ। ਸ਼੍ਰੋਮਣੀ ਅਕਾਲੀ ਦਲ ਵੀ ਇਹ ਸ਼ਬਦ ਵਰਤ ਰਿਹਾ ਅਤੇ ਕਹਿ ਰਹੇ ਨੇ ਕਿ ਅਸੀਂ ਮੰਗ ਉਠਾ ਰਹੇ ਹਾਂ। ਪਰ ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਕਿ ਰਾਜਨੀਤੀ ਹੋ ਰਹੀ ਹੈ, ਜਦੋਂ ਵੋਟਾਂ ਸਮੇਂ ਬੰਦੀ ਸਿੰਘ ਯਾਦ ਆਉਂਦੇ ਨੇ, ਉਹ ਵੈਸੇ ਯਾਦ ਨਹੀਂ ਆਉਂਦੇ। ਤੇ ਸਿਮਰਨਜੀਤ ਸਿੰਘ ਮਾਨ ਲਗਾਤਾਰ ਜੇ ਮੈਂਬਰ ਪਾਰਲੀਮੈਂਟ ਰਹੇ ਨੇ ਉਹ, ਉਹਨਾਂ ਨੇ ਸੰਸਦ 'ਚ ਉੱਥੇ ਗੱਲਬਾਤ ਕੀਤੀ ਆ। ਤੁਸੀਂ ਸਾਰੇ ਨੂੰ ਕਿਵੇਂ ਦੇਖਦੇ ਹੋ ਕਿ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਗੁਰਦੀਪ ਬੱਲੂਆਣਾ ਖੇੜਾ ਉਹਨਾਂ ਨੇ ਮਤਲਬ ਗੱਲਬਾਤ ਕੀਤੀ ਆ, ਉਹਨਾਂ ਨੇ ਕਿਸ ਵਿਧੀ ਤੇ ਕੀਤੀ ਆ, ਕਿਸ ਇਸ਼ਾਰੇ ਤੇ ਕੀਤੀ ਆ?
ਦੇਖੋ ਜੀ, ਉਹਨਾਂ ਦੀ ਕੀ ਮਜਬੂਰੀ ਹੈ ਸਾਨੂੰ ਨਹੀਂ ਪਤਾ। ਅਸੀਂ ਇਹੀ ਕਹਿ ਸਕਦੇ ਹਾਂ ਵੀ ਅਸੀਂ ਬਹੁਤ ਨਿਰਾਸ਼ ਹਾਂ ਉਹਨਾਂ ਦੇ ਇਸ ਰਵੱਈਏ ਤੋਂ। ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸੰਘਰਸ਼ ਬਹੁਤ ਵੱਡਾ ਹੈ।
ਔਰ ਉਹਨਾਂ ਦਾ ਕਿਰਦਾਰ ਹੈ ਜੋ ਉਹ ਉਸ ਲੈਵਲ ਦਾ ਹੈ ਵੀ ਪੰਜਾਬ ਦੇ ਵਿੱਚ ਹਰੇਕ ਬੱਚਾ ਜਾਣਦਾ ਹੈ ਜੋ ਸਿਮਰਨਜੀਤ ਸਿੰਘ ਮਾਨ ਨੇ ਪੰਜਾਬ ਦੀ ਨੌਜਵਾਨੀ ਲਈ, ਉਹ ਪੰਜਾਬ ਦੇ ਬੱਚਿਆਂ ਲਈ ਕੀਤਾ ਹੋਵੇ। ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਹੁਤ ਸਾਥ ਦਿੱਤਾ। ਉਹਨਾਂ ਨੇ ਉਹਨੂੰ ਉਤਸ਼ਾਹਤ ਵੀ ਕੀਤਾ, ਸਪੋਰਟ ਵੀ ਕੀਤੀ ਹੈ, ਕਿਉਂਕਿ ਜਦੋਂ ਹੁਣ ਜਿੱਤੇ ਨੇ ਫਿਰ ਵੀ ਉਹਦੇ ਵਿੱਚ ਬਹੁਤ ਜ਼ਿਆਦਾ ਰੋਲ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਕਿਰਦਾਰ ਦਾ ਸੀਗਾ। ਕੁਰਬਾਨੀਆਂ ਖੇੜਾ ਸਾਹਿਬ ਦੀਆਂ ਬਹੁਤ ਵੱਡੀਆਂ ਨੇ, ਪਰ ਜੇ ਅਸੀਂ ਇਹ ਸਮਝੀਏ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕੁਰਬਾਨੀ ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਵੱਡੀ ਇਹਨਾਂ ਦੀ ਕੁਰਬਾਨੀ ਹੈ, ਤਾਂ ਇਹ ਇਹਨਾਂ ਦੀ ਮੂਰਖਤਾ ਹੋਵੇਗੀ। ਇਹਨਾਂ ਦੀ ਕੁਰਬਾਨੀ ਹੈ ਉਹ ਪੂਰੀ ਕੌਮ ਜਾਣਦੀ ਹੈ, ਕੌਮ ਇਹਨਾਂ ਨੂੰ ਸਤਿਕਾਰ ਦਿੰਦੀ ਹੈ, ਪਰ ਇਸ ਰੂਪ ਦੇ ਵਿੱਚ ਸਿੱਧੇ ਨਿਸ਼ਾਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਕਰਦੇ ਨੇ, ਇਹ ਸਿੱਧ ਹੁੰਦਾ ਹੈ ਵੀ ਹੁਣ ਇਸ ਕਿਸ ਪਾਸੇ ਆ ਚੁੱਕੇ ਨੇ। ਕਿਉਂਕਿ ਖੇੜਾ ਸਾਹਿਬ ਦਾ ਇਤਿਹਾਸ ਇਹ ਰਿਹਾ ਹੈ ਵੀ ਖੇੜਾ ਸਾਹਿਬ ਬਹੁਤ ਸਮਾਂ ਪੰਜਾਬ ਦੀ ਜੇਲ੍ਹਾਂ ਤੋਂ ਬਾਹਰ ਰਹੇ ਨੇ। 2016 ਤੋਂ ਬਾਅਦ ਹੀ ਇਹ ਪੰਜਾਬ ਦੀ ਜੇਲ੍ਹਾਂ 'ਚ ਆਏ ਨੇ। ਇਹਨਾਂ ਨੂੰ ਮੈਨੂੰ ਲੱਗਦਾ ਵੀ ਉਹ ਨਹੀਂ ਪਤਾ ਜੋ ਪੰਜਾਬ ਦੀ ਸਿਆਸਤ ਜਾਂ ਪੰਜਾਬ ਦਾ ਜੋ ਹਾਲ ਹੈ, ਜੋ ਸਿੱਖਾਂ ਦੇ ਜੋ ਮੰਗਾਂ ਨੇ, ਉਹਨਾਂ ਤੋਂ ਖੇੜਾ ਸਾਹਿਬ ਪੂਰੇ ਅਣਜਾਣ ਨੇ। ਇਸੇ ਕਰਕੇ ਜੋ ਧਿਰ ਅਕਾਲੀ ਦਲ ਬਾਦਲ ਜਿਹੜੀ ਹੁਣ ਜਿਨ੍ਹਾਂ ਦਾ ਬੇੜਾ ਡੁੱਬ ਰਿਹਾ ਹੈ, ਉਸ ਡੁੱਬੇ ਹੋਏ ਬੇੜੇ ਦੇ ਵਿੱਚ ਖੇੜਾ ਸਾਹਿਬ ਸਵਾਰ ਹੋ ਚੁੱਕੇ ਨੇ ਔਰ ਇਹਨਾਂ ਨੇ ਆਪਣੀ ਕੁਰਬਾਨੀ ਨੂੰ ਵੀ ਰੋਲ ਦੇਣਾ ਹੈ। ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਜੋ ਕੁਛ ਇਹ ਬੋਲਦੇ ਨੇ, ਇਹ ਇੱਕ ਵਾਰੀ ਕਮੈਂਟ ਵੀ ਪੜ੍ਹ ਕੇ ਦੇਖਣ ਨੌਜਵਾਨ, ਥੱਲੇ ਕਿਹੋ ਜਿਹੇ ਇਹਨਾਂ ਨੂੰ ਕਮੈਂਟ ਕਰਦੇ ਨੇ, ਇਹਨਾਂ ਦੀ ਜੋ ਕੁਰਬਾਨੀ ਹੈ, ਸਤਿਕਾਰ ਹੈ, ਉਹਨੂੰ ਇਹਨਾਂ ਨੇ ਸਾਰੇ ਹੀ ਰੋਲ ਦੇਣਾ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਲਗਾਤਾਰ ਕਹਿ ਰਿਹਾ ਕਿ ਜਿੰਨੀ ਮਤਲਬ ਅਸੀਂ ਜੇਲ੍ਹਾਂ 'ਚ ਸਮਾਂ ਕੱਟਿਆ ਉਨੀ ਉਮਰ ਨਹੀਂ ਹੈਗੀ, ਜਿਨ੍ਹਾਂ ਨੂੰ ਹੁਣ ਕਹਿ ਰਹੇ ਨੇ ਕਿ ਜਲਦੀ ਬਾਹਰ ਲਿਓ, ਜਲਦੀ ਬਾਹਰ ਲਿਓ, ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਤਾਂ ਕਦੇ ਇਹ ਗੱਲ ਨਹੀਂ ਕਹੀ ਕਿ ਸਾਨੂੰ ਬਾਹਰ ਲਿਓ, ਵੀ ਕੋਈ ਗੱਲ ਨਹੀਂ, ਅਸੀਂ ਸਜ਼ਾਵਾਂ ਕੱਟ ਰਹੇ ਹਾਂ, ਅਸੀਂ ਕਿਤੇ ਨਾ ਕਿਤੇ ਆਪਣੇ ਪੰਥ ਲਈ ਕਰ ਰਹੇ ਹਾਂ ਸਭ ਕੁਝ।
ਦੇਖੋ ਜੀ, ਇਤਿਹਾਸ ਗਵਾਹ ਹੈ, ਸਾਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਬਹੁਤ ਸਟੇਜਾਂ ਤੋਂ ਦੱਸਦੇ ਆਉਂਦੇ ਨੇ ਵੀ ਜਦੋਂ ਬਾਦਲ ਸਾਹਿਬ ਨੂੰ ਜੇਲ੍ਹ ਕੱਟਣੀ ਪੈਂਦੀ ਸੀ ਤਾਂ ਇਹ ਓਡੋਮੋਸ ਮੰਗਵਾਉਂਦੇ ਹੁੰਦੇ ਸੀ। ਇਹਨਾਂ ਨੇ ਕਿਹੜੀਆਂ ਜੇਲ੍ਹਾਂ ਕੱਟੀਆਂ ਨੇ? ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਤਿਹਾਸ ਹੈ ਵੀ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਕਾਕਾਸ਼ਾਹੀ ਇਹਨਾਂ ਨੇ ਕੱਟੀ ਹੈ, ਕੰਪਨੀ ਦੀ ਤਰ੍ਹਾਂ ਇਹਨਾਂ ਨੇ ਆਪਣੀ ਪਾਰਟੀ ਚਲਾਈ ਹੈ, ਤਾਂ ਹੀ ਹੁਣ ਬਾਕੀ ਸਾਰੇ ਨਿਰਾਸ਼ ਨੇ। ਉਹ ਜਿਹੜੇ ਨਿਰਾਸ਼ ਨੇ ਉਹਨਾਂ ਦੇ ਸਿਰ ਵੀ ਉਹੀ ਦੋਸ਼ ਨੇ ਜੋ 2015 ਦੇ ਵਿੱਚ ਇਹਨਾਂ ਦੀ ਭਾਈਬੰਦੀ ਸੀ। ਉਹਦੇ ਤੋਂ ਕਦੇ ਵੀ ਇਹ ਮੁਨਕਰ ਨਹੀਂ ਹੋ ਸਕਦੇ, ਨਾ ਹੀ ਪੰਜਾਬ ਦੀ ਸਿਆਸਤ ਇਸ ਪਾਸੇ ਉਹਨਾਂ ਨੂੰ ਭੁੱਲ ਸਕਦੀ ਹੈ। ਜੇ ਅਸੀਂ ਗੱਲ ਕਰੀਏ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜੇ ਹੁਣ ਇਹ ਇਲਜ਼ਾਮ ਲਾਉਂਦੇ ਨੇ ਤਾਂ ਇਹ ਆਪਸ ਦੇ ਵਿੱਚ ਇੰਨਾ ਪਾੜ ਚੁੱਕੇ ਨੇ, ਕਿਉਂਕਿ 2007 ਦੇ ਵਿੱਚ FIR ਹੁੰਦੀ ਹੈ ਸਰਸੇ ਵਾਲੇ ਬਾਬੇ ਤੇ, ਔਰ 2012 ਤੱਕ ਉਹਦਾ ਕੋਈ ਚਲਾਨ ਨਹੀਂ ਪੇਸ਼ ਹੁੰਦਾ ਤੇ ਉਹ FIR ਦੀ ਜਿਹੜੀ ਮਨਜ਼ੂਰੀ ਹੈ ਉਹ ਰਾਜਪਾਲ ਤੋਂ ਲਈ ਜਾਂਦੀ ਸੀ ਔਰ 295 ਦੇ ਅਧੀਨ ਉਹਦੀ FIR ਹੋਈ ਹੈ। ਉਹਦੀ ਪੁਲਿਸ ਕੈਂਸਲੇਸ਼ਨ ਰਿਪੋਰਟ ਦਾਇਰ ਕਰਦੀ ਹੈ ਔਰ ਕੋਰਟ ਮਨਜ਼ੂਰ ਕਰ ਲੈਂਦੀ ਹੈ ਔਰ ਰੱਦ ਹੋ ਜਾਂਦੀ ਹੈ। ਉਸ ਤੋਂ ਬਾਅਦ 2015 ਦੇ ਵਿੱਚ ਜੋ ਐਪੀਸੋਡ ਚੱਲਦਾ, ਬਾਦਲਾਂ ਨੇ ਇਹਦੇ ਵਿੱਚ ਕੁਝ ਨਹੀਂ ਕੀਤਾ। ਜੋ ਪੰਥਕ ਜਾਂ ਆਮ ਲੋਕ, ਪੰਜਾਬ ਦੇ ਲੋਕ ਧਰਨਾ ਲਾਉਂਦੇ ਸੀ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ, ਬਾਦਲ ਉਹਨਾਂ ਨੂੰ ਅੱਤਵਾਦੀ ਕਹਿੰਦੇ ਆਏ ਨੇ ਔਰ ਬਾਦਲ ਉਹਨਾਂ ਨੂੰ ਨਿੰਦਦੇ ਆਏ ਨੇ ਔਰ ਅਖਬਾਰ ਦੇ ਵਿੱਚ ਬਹੁਤ ਵੱਡੇ ਵੱਡੇ ਇਸ਼ਤਿਹਾਰ ਲਾਉਂਦੇ ਰਹੇ ਨੇ ਵੀ ਇਹ ਲੋਕਾਂ ਦੇ ਵਿਸ਼ਵਾਸ ਨਾ ਕੀਤਾ ਜਾਵੇ ਜੋ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ। ਔਰ ਨਾਲ ਦੀ ਨਾਲ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੂੰਗਾ ਵੀ ਜਿਹੜਾ ਸਾਨੂੰ ਇਹ ਬੰਦੀ ਸਿੰਘਾਂ ਦਾ ਭੰਬਲਭੂਸਾ ਪਾਉਂਦੇ ਨੇ ਨੌਜਵਾਨਾਂ ਨੂੰ ਵੀ ਨਵੇਂ ਬੰਦੀ ਸਿੰਘ ਔਰ ਪੁਰਾਣੇ ਬੰਦੀ ਸਿੰਘ। ਬੰਦੀ ਸਿੰਘ ਤਾਂ ਉਹ ਹੋਏ ਜਿਨ੍ਹਾਂ ਦੀ ਤੁਸੀਂ ਆਜ਼ਾਦੀ ਪੁਲਿਸ ਨੇ ਖੋਹ ਲਈ ਔਰ ਉਹਨਾਂ ਨੂੰ ਕੈਦ ਕਰ ਲਿਆ ਕਿਸੇ ਨਾ ਕਿਸੇ ਝੂਠੇ ਪਰਚੇ 'ਚ ਪਾ ਕੇ, ਜਾਂ ਜਿਨ੍ਹਾਂ ਨੇ ਜਿਹੜੇ ਪੁਰਾਣੇ 84 ਤੋਂ ਲੈ ਕੇ ਜਿਹੜੇ ਸਿੰਘਾਂ ਨੇ ਬਦਲਾ ਲਿਆ, ਕੋਈ ਮੂਵਮੈਂਟ ਦੇ ਵਿੱਚ ਕੋਈ ਕਾਰਵਾਈ ਕੀਤੀ ਹੈ, ਉਹ ਸਾਡੇ ਬੰਦੀ ਸਿੰਘ ਉਹ ਵੀ ਸਤਿਕਾਰਤ ਨੇ। ਪਰ ਬਾਦਲਾਂ ਨੇ ਉਹਨਾਂ ਨੇ ਕੁਝ ਨਹੀਂ ਕੀਤਾ। ਜਦੋਂ ਧਰਨੇ ਲਾਏ, ਇਸ ਲੈਵਲ ਤੱਕ ਪ੍ਰੈਸ਼ਰ ਚਲਿਆ ਗਿਆ ਵੀ ਅਕਾਲੀ ਦਲ ਦੀ ਜੋ ਰਾਜਨੀਤੀ ਹੈ ਸਿਮਟ ਕੇ 5000 ਵੋਟਾਂ ਤੱਕ ਰਹਿ ਗਈ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ, ਫਿਰ ਇਹਨਾਂ ਦੀ ਮਜਬੂਰੀ ਬਣੀ ਹੈ ਬੰਦੀ ਸਿੰਘਾਂ ਦੀ ਗੱਲ ਕਰਨੀ। ਅਦਰਵਾਈਜ਼ ਇਹਨਾਂ ਨੇ ਐਦੂੰ ਪਹਿਲਾਂ ਬੰਦੀ ਸਿੰਘਾਂ ਦੀ ਕਦੇ ਗੱਲ ਨਹੀਂ ਕੀਤੀ।
ਬਿਲਕੁਲ, 10 ਸਾਲ ਦਾ ਕਾਰਜਕਾਲ ਰਿਹਾ, ਉਦੋਂ ਗੱਲਬਾਤ ਹੋਈ ਕੋਈ, ਕੀਤੀ ਸੀ ਗੱਲਬਾਤ? ਕਿਉਂਕਿ ਉਦੋਂ ਮੌਕਾ ਵੀ ਸੀ, ਉੱਪਰ ਬੀਜੇਪੀ ਸਰਕਾਰ ਵੀ ਰਹੀ ਆ, ਇਹਨਾਂ ਦਾ ਕਾਰਜਕਾਲ ਪੰਜਾਬ 'ਚ ਸਰਕਾਰ ਸੀ, ਉਦੋਂ ਗੱਲਬਾਤ ਹੋਈ ਸੀ?
ਕੋਈ ਕਦੇ ਗੱਲਬਾਤ ਨਹੀਂ ਹੋਈ ਜੀ। ਤੁਸੀਂ ਜਾਣਦੇ ਹੀ ਹੋ, ਬਹੁਤ ਲੰਮੀਆਂ ਗੱਲਾਂ ਨਹੀਂ ਹੈਗੀਆਂ। ਜਦੋਂ ਅੰਬ ਸਾਹਿਬ ਧਰਨਾ ਲੱਗਿਆ, ਮੈਂ ਨਾਮ ਲੈ ਕੇ ਦੱਸਦਾ, ਗੁਰਬਖਸ਼ ਸਿੰਘ ਨੇ ਜਦੋਂ ਬੰਦੀ ਸਿੰਘਾਂ ਦੀ ਗੱਲ ਕੀਤੀ ਤੇ ਬਾਦਲਾਂ ਦੇ ਇਸ਼ਤਿਹਾਰ ਸੀ ਉਹਦੇ ਤੇ, ਉਹਦੀ ਖਬਰਾਂ ਲਾਉਂਦੇ ਸੀ ਵੀ ਇਹ ਅੱਤਵਾਦੀ ਨੇ, ਬੰਦੀ ਸਿੰਘ ਕੋਈ ਨਹੀਂ ਹੈਗੇ। ਤੇ ਅੱਜ ਫੇਰ ਜਦੋਂ ਸਿਆਸਤ ਇਹਨਾਂ ਦੀ ਸਿਮਟ ਕੇ ਜ਼ਮਾਨਤਾਂ ਜ਼ਬਤ ਤੇ ਰਹਿ ਗਈ, ਇਕੱਲੀ ਇੱਕੋ ਹੀ ਸੀਟ ਇਹਨਾਂ ਦੀ ਪਾਰਟੀ ਕੋਲ ਰਹਿ ਗਈ ਹੈ, ਤੇ ਬਾਕੀ ਹਜੇ ਜਿਹੜੇ ਬਾਕੀ ਰੁੱਸ ਕੇ ਵੀ ਗਏ ਨੇ, ਉਹ ਅਕਾਲੀ ਦਲ ਬਚਾਓ ਤੇ ਅਕਾਲੀ ਦਲ ਨੂੰ ਰਿਵਾਈਵ ਕਰਨ ਦੀ ਗੱਲਾਂ ਕਰਦੇ ਨੇ। ਮੈਂ ਤਾਂ ਤੁਹਾਨੂੰ ਇਹ ਕਹੂੰਗਾ ਵੀ ਇਹਨਾਂ ਦੀ ਹਾਲਤ ਇਹ ਹੋਈ ਪਈ ਹੈ ਵੀ ਇਹ ਰਿਵਾਈਵ ਨਹੀਂ, ਜੇ ਸਰਵਾਈਵ ਵੀ ਕਰ ਗਏ ਤਾਂ ਵੀ ਭਲਾ, ਕਿਉਂਕਿ ਅਕਾਲੀ ਦਲ ਦਾ ਸਿਆਸਤ ਦਾ ਇਤਿਹਾਸ ਤਾਂ ਹੈ, ਪਰ ਬਾਦਲ ਪਰਿਵਾਰ ਦਾ ਕੋਈ ਇਤਿਹਾਸ ਨਹੀਂ। ਖੇੜਾ ਸਾਹਿਬ ਨੇ ਵੀ ਜੋ ਤਾਰੀਫਾਂ ਕੀਤੀਆਂ ਨੇ, ਸਿਰਫ ਬਾਦਲ ਪਰਿਵਾਰ ਦੀਆਂ ਕੀਤੀਆਂ ਨੇ। ਸੁਖਬੀਰ ਬਾਦਲ ਨੂੰ ਸਾਹਿਬ ਕਿਹਾ ਹੈ, ਮਜੀਠੀਆ ਨੂੰ ਸਾਹਿਬ ਕਿਹਾ ਹੈ। ਕਿ ਖੇੜਾ ਸਾਹਿਬ ਨੂੰ ਨਹੀਂ ਬੇਅਦਬੀਆਂ ਯਾਦ ਰਹੀਆਂ? ਕਿ ਇਹਨਾਂ ਦੀ ਕੁਰਬਾਨੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਔਰ ਉਹਨਾਂ ਦੀ ਕੁਰਬਾਨੀ ਤੋਂ ਜ਼ਿਆਦਾ ਵੱਡੀ ਹੈ? ਅਸੀਂ ਤਾਂ ਇਹ ਇਹਨਾਂ ਨੂੰ ਯਾਦ ਕਰਾਉਂਦੇ ਹਾਂ ਵੀ ਉਹ ਆ ਕੇ ਜੇਲ੍ਹ ਚੋਂ ਉਸ ਸਟੇਜ ਤੇ ਚਲੇ ਗਏ, ਜਿਹੜੀਆਂ ਸਿੱਟਾਂ ਨੇ ਇਹ ਸਾਫ਼ ਕਰਤਾ ਵੀ ਇਹ ਸਿੱਧੇ ਦੋਸ਼ੀ ਨੇ, ਫਿਰ ਵੀ ਉਹ ਪਾਵਰ 'ਚ ਹੁੰਦੇ ਹੋਏ ਇਹਨਾਂ ਦੇ ਖਿਲਾਫ ਕੁਝ ਨਹੀਂ ਹੋਇਆ। ਹੁਣ ਦੀ ਜੋ ਸਰਕਾਰ ਹੈ, ਇਹ ਵੀ ਇਹ ਕਹਿ ਰਹੀ ਹੈ ਵੀ ਸਾਡੇ ਕੋਲ ਸਬੂਤ ਸਾਰੇ ਨੇ, ਸਾਡੇ ਕੋਲ ਚਿੱਠੇ ਇਕੱਠੇ ਹੋ ਗਏ ਨੇ, ਪਰ ਕੀ ਉਹ ਹੁਣ ਸਾਹਮਣੇ ਲਿਆਂਦੇ ਜਾਣਗੇ? ਉਹਨਾਂ ਤੇ ਕੋਈ ਕਾਰਵਾਈ ਹੋਊਗੀ? ਉਹਦਾ ਕੋਈ ਸਿੱਟਾ ਹਜੇ ਤੱਕ ਸਾਬਤ ਨਹੀਂ ਹੋਇਆ।
ਬਿਲਕੁਲ। ਖਹਿੜਾ ਸਾਹਿਬ ਜੋ ਬੋਲੇ ਨੇ, ਕਿਤੇ ਨਾ ਕਿਤੇ ਗੱਲਬਾਤ ਹੋਈ ਹੈ, ਬਿਕਰਮ ਮਜੀਠੀਏ ਦੀ ਸਟੇਟਮੈਂਟ ਆਈ ਕਿ ਇਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ ਜੀ, ਐਵੇਂ ਦੀਆਂ ਗੱਲਾਂ ਕਰਨ ਵਾਲੇ, ਵੱਡੀਆਂ ਗੱਲਾਂ ਕਰਨ ਵਾਲੇ ਨੂੰ ਸਿਕਿਉਰਿਟੀ ਚਾਹੀਦੀ ਹੈ। ਡੀਜੀਪੀ ਨੂੰ ਅਸੀਂ ਪੱਤਰ ਵੀ ਲਿਖਾਂਗੇ, ਕਿਉਂਕਿ ਵੀ ਖਹਿੜਾ ਸਾਹਿਬ ਨੇ ਸਾਰੀਆਂ ਸੱਚੀਆਂ ਗੱਲਾਂ ਕਹਿਤੀਆਂ ਜੀ।
ਦੇਖੋ ਜੀ, ਇਹਨਾਂ ਨੇ ਤਾਂ ਰਲ ਮਿਲ ਕੇ ਨਾ ਪੰਜਾਬ ਦੀ ਜੋ ਮਾਹੌਲ ਹੈ ਜਾਂ ਪੰਜਾਬ ਦੀ ਜੋ ਇਮੇਜ ਹੈ, ਇਹਨੂੰ ਖਰਾਬ ਕਰਨਾ। ਸੈਂਟਰ ਸਰਕਾਰ ਵੀ ਇਹੀ ਚਾਹੁੰਦੀ ਹੈ, ਭਗਵੰਤ ਮਾਨ ਸਰਕਾਰ ਵੀ ਇਹੀ ਚਾਹੁੰਦੀ ਹੈ ਵੀ ਪੰਜਾਬ ਦੀ ਇਮੇਜ ਇਹੋ ਜਿਹੀ ਬਣਾ ਦਿੱਤੀ ਜਾਵੇ ਵੀ ਇੱਥੇ ਅਮਨ ਅਮਾਨ ਦੀ ਕੋਈ ਚੀਜ਼ ਨਹੀਂ, ਇੱਥੇ ਕਾਨੂੰਨ ਵਿਵਸਥਾ ਨਹੀਂ ਹੈ। ਕੰਗਣਾ ਰਣੌਤ ਦਾ ਵੀ ਇਹੀ ਬਿਆਨ ਸੀ। ਮੈਂ ਇੱਕ ਅੰਗਰੇਜ਼ੀ ਦੇ ਆਰਟੀਕਲ ਦਾ ਤੁਹਾਨੂੰ ਟੌਪਿਕ ਦੱਸਦਾ ਵੀ ਜਿਹੜਾ ਉਹਦੇ ਹੈਡਿੰਗ ਸੀ ਉਹ ਇਹ ਸੀਗਾ, ਵਾਲੀਬਾਲ ਟੂ ਬੁਲਟ ਪ੍ਰੂਫ। ਵੀ ਭਗਵੰਤ ਮਾਨ ਜਦੋਂ ਪ੍ਰਚਾਰ ਕਰਦਾ ਸੀ ਉਦੋਂ ਵਾਲੀਬਾਲ ਖੇਡਦਾ ਸੀ ਨੌਜਵਾਨਾਂ ਦੇ ਵਿੱਚ ਜਾ ਕੇ, ਅੱਜ ਜਦੋਂ 15 ਅਗਸਤ ਤੇ ਭਾਸ਼ਣ ਦਿੰਦਾ ਤਾਂ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਅੰਦਰ ਉਹ ਪ੍ਰਚਾਰ ਕਰਦਾ, ਆਪਣਾ ਲੈਕਚਰ ਦਿੰਦਾ। ਕਦੇ ਇਤਿਹਾਸ 'ਚ ਇਹ ਨਹੀਂ ਹੋਇਆ ਵੀ ਕਿਸੇ ਨੂੰ ਪੰਜਾਬ ਦੇ ਵਿੱਚ ਇਹ ਹਾਲਾਤ ਪੈਦਾ ਹੋ ਜਾਣ ਵੀ ਇੱਕ ਸੀਐਮ ਨੂੰ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਅੰਦਰ ਆਪਣਾ ਬਿਆਨ ਦੇਣਾ ਪਵੇ। ਇਹ ਮੈਸੇਜ ਦਿੰਦੇ ਨੇ ਵੀ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ, ਇਹਨਾਂ ਨੇ ਕਿਤੇ ਇਨਫਰਾਸਟ੍ਰਕਚਰ ਤੇ ਗੱਲ ਨਹੀਂ ਕਰਨੀ, ਇਹਨਾਂ ਨੇ ਡਿਵੈਲਪਮੈਂਟ ਦੀ ਗੱਲ ਨਹੀਂ ਕਰਨੀ। ਜੋ ਨਿਤਿਨ ਗਡਕਰੀ ਨੇ ਸਰਕਾਰ ਨੂੰ ਚਿੱਠੀ ਲਿਖੀ ਹੈ ਉਹਦਾ ਇਹਨਾਂ ਕੋਲ ਕੋਈ ਜਵਾਬ ਨਹੀਂ, ਜੋ 32,000 ਕਰੋੜ ਦਾ ਪ੍ਰੋਜੈਕਟ ਰੁਕ ਚੁੱਕਿਆ ਨੈਸ਼ਨਲ ਹਾਈਵੇਜ਼ ਦਾ। ਦਿਖਾਉਣਾ ਕੀ ਹੈ ਵੀ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਹੈ ਜੀ, ਪੰਜਾਬ ਦੇ ਹਾਲਾਤ ਠੀਕ ਨਹੀਂ ਹੈ। ਇੱਕ ਪਾਸੇ ਤਾਂ ਇਹ ਕਹਿਣਗੇ ਦੇਖੋ ਜੀ ਖਾਲਿਸਤਾਨ ਦੀ ਕੋਈ ਵੋਟ ਨਹੀਂ ਹੈ, ਵੀ ਸਿਮਰਨਜੀਤ ਮਾਨ ਨੂੰ ਕੀ ਵੋਟ ਪੈਂਦੀ ਹੈ। ਦੂਜੇ ਪਾਸੇ ਕਹਿਣਗੇ ਜੀ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੈ। ਦੱਸਣਾ ਕੀ ਚਾਹੁੰਦੇ ਨੇ? ਇਹ ਆਪ ਹੀ ਕਨਫਿਊਜ਼ ਨੇ ਵੀ ਇਹਨਾਂ ਨੂੰ ਸੈਂਟਰ ਨੂੰ ਖੁਸ਼ ਕਰਨਾ ਹੈ ਜਾਂ ਪੰਜਾਬ ਦੇ ਲੋਕਾਂ ਦੇ ਹਾਲਾਤ ਕੀ ਕਰਨੇ ਨੇ। ਇਹ ਸਾਫ਼ ਹੈ ਜੀ।
ਬਿਲਕੁਲ। ਸਿਮਰਨਜੀਤ ਸਿੰਘ ਮਾਨ ਤੇ ਵਿਰੋਧੀ ਵੀ ਬਹੁਤ ਮਤਲਬ ਟਿੱਪਣੀਆਂ ਕਰਦੇ ਨੇ ਕਿ ਇੱਕ ਮੌਕੇ ਤੇ ਕਿਸੇ ਦਾ ਓਟ ਆਸਰਾ ਲੈ ਕੇ ਕਹਿ ਦਈਏ ਜਾਂ ਕਿਸੇ ਸਿੰਘਾਂ ਦਾ, ਬੰਦੀ ਸਿੰਘਾਂ ਦੀ ਗੱਲਬਾਤ ਕਰਕੇ ਜਿੱਤਦੇ ਰਹੇ ਨੇ, ਕਿ ਜਦੋਂ ਸੱਤਾਧਾਰੀ ਹੋ ਜਾਂਦੇ ਨੇ ਜਾਂ ਮੈਂਬਰ ਪਾਰਲੀਮੈਂਟ ਬਣ ਜਾਂਦੇ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਵੀ ਕੁਝ ਨਹੀਂ ਕੀਤਾ, ਵਿਰੋਧੀਆਂ ਦਾ ਸਵਾਲ ਹੈ ਜੀ।
ਨਹੀਂ ਜੀ, ਇਹ ਮਾਨ ਸਾਹਿਬ ਨੇ ਕਦੇ ਵੀ ਵਿਰੋਧੀਆਂ ਨੂੰ ਉਸ ਤਰੀਕੇ ਨਾਲ ਕਦੇ ਜਵਾਬ ਹੀ ਨਹੀਂ ਦਿੱਤਾ, ਕਿਉਂਕਿ ਕਦੇ ਵੀ ਮਾਨ ਸਾਹਿਬ ਨੇ ਆਪਣੇ ਕਿਸੇ ਗੱਲ ਦੇ ਵਿੱਚ ਕਿਸੇ ਵੀ ਲੀਡਰ ਦਾ, ਕਿਸੇ ਵੀ ਆਪੋਜੀਸ਼ਨ ਬੰਦੇ ਦਾ ਵਿਰੋਧ ਨਹੀਂ ਕੀਤਾ, ਉਹਨਾਂ ਦਾ ਕਿਰਦਾਰ ਹੀ ਨਹੀਂ ਹੈ। ਪਰ ਜੇ ਤੁਸੀਂ ਔਨ ਰਿਕਾਰਡ ਦੇਖੋਗੇ, ਜਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਐਮਪੀ ਬਣੇ ਨੇ ਤਾਂ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੀ ਗੱਲ ਕਰਤੀ ਉਹ ਹਜੇ ਤੱਕ ਕੋਈ ਲੀਡਰ ਪੰਜਾਬ ਦਾ ਨਹੀਂ ਕਰ ਸਕਿਆ, ਨਾ ਹੀ ਕਰ ਸਕਦਾ। ਜੋ ਜੁਰਤ ਹੈ ਮਾਨ ਸਾਹਿਬ ਦੇ ਵਿੱਚ। ਦੀਪ ਸਿੱਧੂ ਦੇ ਕਤਲ ਦੀ ਗੱਲ, ਸਿੱਧੂ ਮੂਸੇਵਾਲੇ ਦੀ, ਨਿੱਜਰ ਸਾਹਿਬ ਦੀ, ਪੰਜਵੜ ਸਾਹਿਬ ਦੀ ਪਾਰਲੀਮੈਂਟ ਦੇ ਵਿੱਚ ਗੱਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ। ਔਰ ਮਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਕੱਲੇ ਐਮਪੀ ਸੀਗੇ ਜਿਨ੍ਹਾਂ ਨੂੰ ਹੋਰ ਕਿਸੇ ਪਾਰਟੀ ਦੀ ਹਮਾਇਤ ਜਾਂ ਸਮਝੌਤਾ ਜਾਂ ਉਹਨਾਂ ਦੀ ਸਪੋਰਟ ਨਹੀਂ ਸੀ, ਪਰ ਫਿਰ ਵੀ ਜੁਰਤ ਨਾਲ 78 ਸਾਲ ਦੀ ਉਮਰ 'ਚ ਉਹ ਗੱਲ ਕਰ ਦਿੰਦੇ ਨੇ ਜੋ ਸੁਖਬੀਰ ਬਾਦਲ ਹੋਰੀ ਜਾਂ ਮਜੀਠੀਆ ਹੋਰੀ ਸਾਰੀ ਉਮਰ ਨਹੀਂ ਕਰ ਸਕਦੇ, ਨਾ ਇਹਨਾਂ ਦੀ ਮਨਸ਼ਾ ਕਦੇ। ਵਰਤਦੇ ਤਾਂ ਇਹ ਨੇ ਨੌਜਵਾਨਾਂ ਨੂੰ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਾਂ ਹਮੇਸ਼ਾ ਜੋ ਗੈਂਗਸਟਰ ਕਹਿ ਕੇ ਨੌਜਵਾਨ ਮਾਰ ਦਿੱਤੇ ਜਾਂਦੇ ਨੇ, ਝੂਠੇ ਐਨਕਾਊਂਟਰ ਕਰ ਦਿੱਤੇ ਜਾਂਦੇ ਨੇ, ਉਹਨਾਂ ਦੀ ਵੀ ਮਾਨ ਸਾਹਿਬ ਨੇ ਹੱਕ ਕੀਤਾ ਹੈ। ਮਾਨ ਸਾਹਿਬ ਡੈਥ ਪੈਨਲਟੀ ਦੇ ਹਮੇਸ਼ਾ ਅਗੇਂਸਟ ਨੇ। ਉਹ ਨਵੇਂ ਕਾਨੂੰਨ ਜੋ ਆਉਂਦੇ ਨੇ ਉਹਨਾਂ ਦੇ ਅਗੇਂਸਟ ਵੀ ਬੋਲਦੇ ਨੇ ਵੀ ਨਹੀਂ, ਪੰਜਾਬ ਦੇ ਵਿੱਚ ਔਰ ਜਾਂ ਸਿੱਖਾਂ ਦੇ ਲਈ ਜਾਂ ਘੱਟ ਗਿਣਤੀਆਂ ਲਈ ਇਹ ਇੰਨੇ ਹਾਰਡ ਕਾਨੂੰਨ ਨਹੀਂ ਹੋਣੇ ਚਾਹੀਦੇ ਵੀ ਤੁਸੀਂ ਕਿਸੇ ਨੌਜਵਾਨ ਨੂੰ ਸੁਧਾਰਨ ਦਾ ਮੌਕਾ ਹੀ ਨਾ ਦਿਓ ਤੇ ਉਹਨੂੰ ਗੋਲੀ ਮਾਰ ਕੇ ਐਨਕਾਊਂਟਰ ਕਰ ਦਿਓ। ਪੰਜਾਬ ਦੀ ਇਹ ਵਿਵਸਥਾ ਨਹੀਂ ਹੈ। ਅਸੀਂ ਹਮੇਸ਼ਾ ਕਨਸਟੀਟਿਊਸ਼ਨ ਦੇ ਅਕੋਰਡਿੰਗ ਜੇ ਤੁਸੀਂ ਇਹਨੂੰ ਲਾਗੂ ਕੀਤਾ ਸਾਡੇ ਤੇ, ਅਸੀਂ ਇਹਨੂੰ ਮੰਨਦੇ ਹਾਂ, ਤਾਂ ਅਸੀਂ ਸ਼ਾਂਤਮਈ ਰਹਿ ਕੇ ਆਪਣੇ ਜਿਹੜਾ ਉਪਦੇਸ਼ ਹੈ ਜਾਂ ਅਸੀਂ ਲਕਸ਼ ਹੈ ਉਹਨੂੰ ਪ੍ਰਾਪਤ ਕਰਨਾ ਹੈ, ਉਸ ਰਾਹ ਤੇ ਚੱਲਣਾ ਹੈ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਿਰਦਾਰ ਹੈ।
ਬਿਲਕੁਲ, ਇਹ ਵੀ ਕਿਹਾ ਜਾਂਦਾ ਕਿ ਮਾਨ ਸਾਹਿਬ ਚਲੋ ਮੰਗ ਵੀ ਬਹੁਤ ਰੱਖਦੇ ਨੇ, ਪਰ ਮਾਨ ਸਾਹਿਬ ਦੀ ਮੰਗ ਪੂਰੀ ਨਹੀਂ ਹੋਈ, ਇਨਸਾਫ ਤਾਂ ਮਿਲਿਆ ਨਹੀਂ ਜੀ, ਨਾ ਦੀਪ ਸਿੱਧੂ ਨੂੰ ਮਿਲਿਆ ਨਾ ਸਿੱਧੂ ਮੂਸੇਵਾਲੇ ਨੂੰ ਮਿਲਿਆ, ਕਿ ਗੱਲਾਂ ਤਾਂ ਆਖੀਆਂ ਨੇ, ਜਾਂ ਤਾਂ ਇਨਸਾਫ ਦਿਵਾਉਂਦੇ ਪੂਰਾ ਉਹ 'ਤੇ ਕਿਤੇ ਨਾ ਕਿਤੇ ਕਾਰਵਾਈ ਪੈਰਵਾਈ ਕਰਕੇ ਉਹ ਕੇਸਾਂ।
ਦੇਖੋ ਜੀ, ਜੇ ਤੁਸੀਂ ਉਹ ਕਹਿੰਦੇ ਵੀ ਇਨਸਾਫ ਨਹੀਂ ਮਿਲਿਆ ਤਾਂ ਇਨਸਾਫ ਆਪਾਂ ਨੂੰ 1984 ਦਾ ਵੀ ਨਹੀਂ ਮਿਲਿਆ। ਇਨਸਾਫ ਅਸੀਂ ਮੰਗਦੇ ਕਿਹਦੇ ਤੋਂ ਆ? ਅਸੀਂ ਉਹਨਾਂ ਅੱਗੇ ਗੁਹਾਰ ਲਾ ਸਕਦੇ ਹਾਂ ਜਦੋਂ ਸਾਡੀ ਗਿਣਤੀ, ਸਾਡੇ ਐਮਪੀ ਵੱਧ ਹੋਏ, ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਐਮਪੀ, ਸਰਦਾਰ ਅੰਮ੍ਰਿਤਪਾਲ ਸਿੰਘ ਵਰਗੇ ਐਮਪੀ ਜਦੋਂ ਉੱਥੇ ਪਾਰਲੀਮੈਂਟ 'ਚ ਜਾ ਕੇ ਬੋਲਣਗੇ, ਅਸਰ ਤਾਂ ਉਦੋਂ ਹੋਣਾ। ਉਹ ਹੁਣ ਤੱਕ ਅਸਰ ਕਿਉਂ ਨਹੀਂ ਹੋਇਆ? ਕਿਉਂਕਿ ਜਿਹੜੀਆਂ ਇਹ ਭਾਈਵਾਲ ਧੜੇਬੰਦੀਆਂ ਨੇ ਜੋ ਬਾਦਲ ਹੋਰੀਂ ਬੀਜੇਪੀ ਨਾਲ ਕਰਦੇ ਰਹੇ ਨੇ, ਔਰ ਹੁਣ ਤੁਸੀਂ ਦੇਖੋ ਵੀ ਬੜੀ ਨਿਰਾਸ਼ਾਜਨਕ ਗੱਲ ਹੈ ਵੀ ਮਾਨ ਸਾਹਿਬ ਨੇ ਬੜਾ ਅਫਸੋਸ ਜਤਾਇਆ ਹੈ ਵੀ ਪੰਜਾਬ ਦੀਆਂ ਇਲੈਕਸ਼ਨਾਂ ਹੋਈਆਂ ਨੇ, 4 ਜੂਨ ਨੂੰ ਉਹਦਾ ਰਿਜ਼ਲਟ ਆਇਆ, ਸਭ ਤੋਂ ਵੱਧ ਸੀਟਾਂ ਕਾਂਗਰਸ ਲੈ ਕੇ ਜਾਂਦੀ ਹੈ, ਕਿਉਂਕਿ 1 ਜੂਨ ਤੋਂ ਔਰ 6 ਜੂਨ ਤੋਂ ਜੋ ਬਲੂ ਸਟਾਰ ਦਰਬਾਰ ਸਾਹਿਬ ਦੀ ਬੇਅਦਬੀ ਹੋਈ ਹੈ ਉਹ 'ਚ ਸਭ ਤੋਂ ਵੱਧ ਹਿੱਸਾ ਕਾਂਗਰਸ ਦਾ ਔਰ ਬੀਜੇਪੀ ਉਹ 'ਚ ਭਾਈਵਾਲ ਰਹੀ ਹੈ। ਇਹ ਤਾਂ ਸਾਡੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਜਿਹੜਾ ਬੰਦਾ ਸਾਡੇ ਲਈ ਆਵਾਜ਼ ਉਠਾਉਂਦਾ, ਜੋ ਸਾਡੀ ਗੱਲ ਕਰਦਾ, ਅਸੀਂ ਉਹਦੀ ਪੱਖ ਕਿਵੇਂ ਪੂਰਨਾ। ਲੋਕਾਂ ਨੇ ਹਮੇਸ਼ਾ ਉਹਨਾਂ ਨੂੰ ਇਗਨੋਰ ਕਰਕੇ ਉਹਨਾਂ ਧਿਰਾਂ ਵੱਲ ਜਿਹੜੀ ਕੰਨ ਖੁਸ਼ ਕਰਦੀਆਂ ਨੇ ਉਹਨਾਂ ਵੱਲ ਤੁਰ ਗਈਆਂ ਨੇ, ਉਦੋਂ ਬਾਅਦ ਫਿਰ ਪਛਤਾਉਂਦੀਆਂ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਦੇ ਵੀ ਪਿੱਠ ਨਹੀਂ ਦਿਖਾਈ। ਜੇ ਤੁਸੀਂ ਉਹਨਾਂ ਦਾ ਲਾਈਫ ਸਟਾਈਲ ਦੇਖੋ, ਜੇ ਉਹ ਅੱਜ ਇਲੈਕਸ਼ਨ ਹਾਰ ਜਾਂਦੇ ਨੇ ਤਾਂ ਅਗਲੇ ਦਿਨ ਫੇਰ ਉਹ ਲੋਕਾਂ 'ਚ ਹੁੰਦੇ ਨੇ, ਕਿਉਂਕਿ ਉਹ ਕਹਿੰਦੇ ਮੈਂ ਆਪਣੀ ਗੱਲ ਕਹਿੰਦੇ ਰਹਿਣਾ। ਅਤੇ ਜਦੋਂ ਸਾਡੀ ਗਿਣਤੀ ਵਧੀ, ਸਾਡੀ ਉੱਥੇ ਆਵਾਜ਼ ਮਜ਼ਬੂਤ ਹੋਈ, ਤਾਂ ਅਸੀਂ ਹੱਕ ਲੈ ਵੀ ਸਕਦੇ ਹਾਂ।
ਠੀਕ ਹੈ, ਬਿਲਕੁਲ। ਬਾਕੀ ਐਡਵੋਕੇਟ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਗੱਲਬਾਤ ਤੁਸੀਂ ਵੀ ਕੀਤੀ ਆ ਕਿ ਮਾਨ ਸਾਹਿਬ ਪੂਰੇ ਮੁੱਦੇ ਵੀ ਚੱਕਦੇ ਨੇ ਸਭ ਕੁਝ, ਪਰ ਇਸ ਵਾਰ ਕਿਵੇਂ ਦਾ ਹੋਇਆ ਮਾਹੌਲ? ਕਿਉਂਕਿ ਪਹਿਲਾਂ ਵੱਡਾ ਫਤਵਾ ਦਿੱਤਾ ਸੰਗਰੂਰ ਵਾਲਿਆਂ ਨੇ, ਇਸ ਵਾਰ ਫਿਰ ਕਾਫੀ ਨਮੋਸ਼ੀ ਵੀ ਝੱਲਣੀ ਪਈ ਆ ਵੀ ਤੀਜੇ ਨੰਬਰ ਤੱਕ ਮਾਨ ਸਾਹਿਬ ਪਹੁੰਚ ਗਏ।
ਨਹੀਂ ਜੀ, ਨਮੋਸ਼ੀ ਕਾਹਦੀ ਇਹਦੇ 'ਚ? ਕਦੇ ਵੀ ਮਾਨ ਸਾਹਿਬ ਨੇ ਜਿੱਤ ਹਾਰ ਦਾ ਤਾਂ ਕਦੇ ਜਸ਼ਨ ਨਹੀਂ ਮਨਾਇਆ, ਨਾ ਹੀ ਅਫਸੋਸ ਕੀਤਾ। ਔਰ ਮਾਨ ਸਾਹਿਬ ਦਾ ਤਾਂ ਇਹ ਕਹਿਣਾ ਵੀ ਅਸੀਂ ਲੜਦੇ ਰਹਿਣਾ, ਅਸੀਂ ਇਸ ਪਿੜ ਦੇ ਵਿੱਚ ਆਪਣੀ ਗੱਲ ਕਰਦੇ ਰਹਿਣਾ। ਜਦੋਂ ਤੁਸੀਂ ਮੌਜੂਦਾ ਸਰਕਾਰ ਹੋਵੇ, 92 ਉਹਨਾਂ ਦੇ ਐਮਐਲਏ ਹੋਣ ਔਰ ਉਹਨਾਂ ਦਾ ਸਾਰਾ ਜ਼ੋਰ ਸੰਗਰੂਰ ਦੀ ਸੀਟ 'ਤੇ ਲੱਗਿਆ ਹੋਵੇ, ਔਰ ਸੁਖਪਾਲ ਖਹਿਰਾ ਖਾਸ ਕਰਕੇ ਸੰਗਰੂਰ ਸੀਟ ਚੁਣਦਾ, ਕਿਉਂਕਿ ਉਹਦੀ ਵੱਡੀ ਚੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੱਜਣੀ ਸੀ, ਉਹਦਾ ਵੀ ਨੁਕਸਾਨ ਹੋਇਆ। ਸਾਰੀਆਂ ਹੀ ਪਾਰਟੀਆਂ ਮਾਨ ਸਾਹਿਬ ਦੇ ਖਿਲਾਫ ਹੋ ਗਈਆਂ ਔਰ ਸੈਂਟਰ ਦੀ ਇਹ ਹਦਾਇਤ ਸੀ ਵੀ ਸਿਮਰਨਜੀਤ ਮਾਨ ਇਕੱਲਾ ਨਹੀਂ ਜਿੱਤਣਾ ਚਾਹੀਦਾ। ਅਦਰਵਾਈਜ਼ ਤੁਸੀਂ ਇਹ ਦੱਸੋ ਵੀ ਆਮ ਪਾਰਟੀ ਦੀ ਸੀਟਾਂ ਹੀ ਕਿੰਨੀਆਂ ਆਈਆਂ ਨੇ।
ਤਿੰਨ ਸੀਟਾਂ ਆਈਆਂ ਨੇ, ਉਹ 'ਚ ਸੰਗਰੂਰ ਦੀ ਇਹਨਾਂ ਦੀ ਬਹੁਤ ਜ਼ੋਰ ਲੱਗਿਆ ਹੋਇਆ ਸੀ ਔਰ ਦੂਜੀਆਂ ਦੋ ਸੀਟਾਂ ਬਹੁਤੇ ਮਾਇਨੇ ਰਖਾਉਂਦੀਆਂ, ਕਿਤੇ 5000 ਦਾ ਮਾਰਜਨ ਹੈ, ਕਿਤੇ 10,000 ਦਾ ਮਾਰਜਨ ਹੈ। ਸਾਰੇ ਹੀ ਸਿਮਟ ਕੇ ਰਹਿ ਗਏ ਤੇ ਇਕੱਲੇ ਸਿਮਰਨਜੀਤ ਸਿੰਘ ਮਾਨ ਹੀ ਨੇ ਜੋ ਪੰਜਾਬ ਦੀ ਔਰ ਪੰਜਾਬੀਅਤ ਦੀ, ਸਿੱਖਾਂ ਦੀ ਗੱਲ ਕਰਦੇ ਨੇ ਤੇ ਉਹਦੇ 'ਚ ਸਾਨੂੰ ਕੋਈ ਸ਼ੱਕ ਨਹੀਂ।
ਠੀਕ ਹੈ, ਹੁਣ ਕੀ ਪਲੈਨਿੰਗ ਰਹਿਣ ਵਾਲੀ ਹੈ ਮਾਨ ਸਾਹਿਬ ਦੀ? ਫੇਰ ਉਵੇਂ ਪੂਰਾ ਵਿਚਰਨਗੇ ਜਾਂ 27 ਦੀ ਇਲੈਕਸ਼ਨ ਤੇ ਕਿਵੇਂ ਹੁਣ ਕੋਈ ਫੋਕਸ ਕਿਵੇਂ ਦਾ ਪਲੈਨਿੰਗ ਨਾਲ ਚੱਲ ਰਿਹਾ?
ਨਹੀਂ, ਜ਼ਰੂਰ ਜੀ, ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਦੁਬਾਰਾ ਫੇਰ ਲੋਕਾਂ ਦੇ ਵਿਚ ਰਹੇ ਨੇ, ਆਪਣੇ ਵਿਚਾਰ ਰੱਖਦੇ ਨੇ, ਉਹਨਾਂ ਨੂੰ ਬਹੁਤ ਲੋਕਾਂ ਨੂੰ ਹੌਸਲਾ ਦਿੰਦੇ ਨੇ ਵੀ ਕਿਵੇਂ ਅਸੀਂ ਹੁਣ ਜੋ ਜਿਮਨੀ ਇਲੈਕਸ਼ਨ ਆ ਰਹੀਆਂ ਨੇ ਉਹਦੇ ਵਿੱਚ ਅਸੀਂ ਕਿਵੇਂ ਮਤਲਬ ਮਜ਼ਬੂਤੀ ਨਾਲ ਚੋਣ ਲੜਨੀ ਹੈ। ਬਾਕੀ ਵੀ ਧਿਰਾਂ ਜਿਹੜੀਆਂ ਨਵੇਂ ਅਕਾਲੀ ਦਲ ਬਣਾਉਣ ਦੀ ਗੱਲ ਕਰਦੀਆਂ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਖਿਲਾਫ ਭੁਗਤ ਰਹੀਆਂ ਨੇ, ਉਹਨਾਂ ਨੂੰ ਕਿਵੇਂ ਟਾਕਰਾ ਦੇਣਾ ਔਰ ਪੰਥਕ ਰੂਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਪੰਜਾਬ ਪ੍ਰਤੀ ਫਰਜ਼ ਕਿਵੇਂ ਨਿਭਾਉਣਾ ਹੈ, ਉਹ 'ਚ ਮਾਨ ਸਾਹਿਬ ਨਿਰੰਤਰ ਆਪਣਾ ਹਿੱਸਾ ਦੇ ਰਹੇ ਨੇ।
ਬਿਲਕੁਲ, ਖੇੜਾ ਸਾਹਿਬ ਨੇ ਇੱਕ ਵੱਡੀ ਗੱਲ ਕਹੀ ਸੀ ਉਹ ਰੈਲੀ ਦੇ ਵਿੱਚ ਕਿ ਕੁਰਸੀਆਂ ਦੇ ਪਾਵਿਆਂ ਥੱਲੇ ਆਪਣੇ ਸਿਰ ਲੁਕੋ ਲਏ, ਇਸ਼ਾਰਾ ਜਿਹਾ ਕਰਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ, ਮਤਲਬ ਉਹ ਕਿਸੇ ਜਿਵੇਂ ਪਹਿਲਾਂ ਵੀ ਆਪਾਂ ਗੱਲਬਾਤ ਕੀਤੀ ਆ ਕਿ ਇੰਨੇ ਵੱਡੇ ਵਾਰ ਕਿਵੇਂ ਕਰਤੇ ਉਹਨਾਂ ਨੇ?
ਦੇਖੋ ਜੀ, ਇਹ ਤਾਂ ਹੁਣ ਸਮਝ ਤੋਂ ਬਾਹਰ ਨੇ, ਇੰਨੀਆਂ ਨਿਰਾਸ਼ਾ ਭਰੀਆਂ ਗੱਲਾਂ ਉਸ ਸਟੇਜ ਤੋਂ ਕਰਨੀਆਂ, ਤੇ ਇਹ ਤਾਂ ਹੁਣ ਖੇੜਾ ਸਾਹਿਬ ਨੂੰ ਦੱਸਣਾ ਪਊਗਾ ਵੀ ਕਿਹੜੀ ਕੁਰਸੀ ਦੇ ਥੱਲੇ ਕਿਹਨੇ ਸਿਰ ਦਿੱਤਾ ਹੈ, ਕਿਉਂਕਿ ਇਲਜ਼ਾਮ ਲਾਉਣੇ ਔਰ ਇਸ ਕਰੈਕਟਰ ਤੱਕ ਲਾਉਣੇ, ਉਹਨਾਂ ਨੇ ਬਾਏ ਨੇਮ ਉਹਨਾਂ ਦੀ ਗੱਲ ਕੀਤੀ ਹੈ ਜਿਹੜੇ ਇਸ ਸਮੇਂ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਚਹੇਤੇ ਨੇ, ਇਸ ਸਮੇਂ ਜਿਹੜੇ ਪੰਥਕ ਹਵਾ ਦੇ ਵਿੱਚ, ਪੰਥਕ ਰਾਜਨੀਤੀ ਦੇ ਵਿੱਚ ਸਭ ਤੋਂ ਵੱਧ ਉੱਭਰ ਰਹੇ ਨੇ। ਇਹਨਾਂ ਦੇ 35 ਸਾਲ ਦੇ ਇਤਿਹਾਸ ਦੇ ਵਿੱਚ ਉਹ ਨਹੀਂ ਹੋਇਆ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਔਰ ਅੰਮ੍ਰਿਤਪਾਲ ਸਿੰਘ ਨੇ ਕਰ ਚੁੱਕੇ। ਜਦੋਂ ਨੌਜਵਾਨਾਂ ਨੇ ਆਪਣੇ ਹੱਥ ਦੇ ਵਿੱਚ ਸਾਰੀ ਰਾਜਨੀਤੀ ਔਰ ਪੋਲੀਟੀਕਲ ਵੋਟਾਂ ਦੀ ਜੋ ਕੰਪੇਨਿੰਗ ਲੈ ਲਈ, ਤਾਂ 2 ਹਫ਼ਤੇ ਦੇ ਵਿੱਚ ਫਰੀਦਕੋਟ ਦੀ ਸਾਰੀ ਸਿਆਸਤ ਬਦਲ ਗਈ ਸੀ। ਇਹ ਨਹੀਂ ਹੈ, ਇਹ ਫਜ਼ੂਲ ਦੇ ਇਲਜ਼ਾਮ ਨੇ ਤੇ ਮੈਂ ਤਾਂ ਇਹ ਕਹਿਣਾ ਵੀ ਖੇੜਾ ਸਾਹਿਬ ਨੂੰ ਆਪਣੇ ਕਿਰਦਾਰ ਤੋਂ ਇੰਨੀਆਂ ਨੀਵੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਵੀ ਕੱਲ੍ਹ ਉਹਨਾਂ ਨੂੰ ਜਵਾਬ ਦੇਣੇ ਪੈਣ। ਇਹ ਪਛਤਾਉਣਗੇ ਕਿਉਂਕਿ ਨੌਜਵਾਨ ਬਹੁਤ ਨਿਰਾਸ਼ ਨੇ। ਇੱਕ ਤਾਂ ਉਸ ਸਟੇਜ 'ਤੇ ਜਾ ਕੇ ਇਹਨਾਂ ਦਾ ਬੋਲਣਾ ਉਹ ਬਹੁਤ ਮੰਦਭਾਗਾ ਹੈ, ਦੁਖਦਾਈ ਹੈ ਸਾਡੇ ਲਈ। ਇੱਕ ਇਹਨਾਂ ਦੀ ਕੁਰਬਾਨੀ ਬਹੁਤ ਸਤਿਕਾਰਯੋਗ ਹੈ, ਸਾਡੇ ਇਹ ਪੰਥ ਦੇ ਸਰਮਾਏ ਨੇ। ਅਸੀਂ ਤਾਂ ਇਹਨਾਂ ਨੂੰ ਬੇਨਤੀ ਵੀ ਕਰਾਂਗੇ ਹੱਥ ਜੋੜ ਕੇ ਵੀ ਇਹ ਸਮਝਣ, ਇਸ ਚੀਜ਼ ਤੋਂ ਗੁਰੇਜ਼ ਕਰਨ ਤੇ ਜੇ ਨਹੀਂ ਮਤਲਬ ਇਹਨਾਂ ਨੇ ਕੋਈ ਗੱਲ ਉਹੋ ਜਿਹੀ ਕਰਨੀ, ਘੱਟੋ ਘੱਟ ਇਹ ਚੁੱਪ ਰਹਿਣ ਵੀ ਸਾਨੂੰ ਨੌਜਵਾਨਾਂ ਨੂੰ ਭੰਬਲ ਭੂਸੇ 'ਚ ਨਾ ਪਾਉਣ ਵੀ ਨਵੇਂ ਅਕਾਲੀ, ਪੁਰਾਣੇ ਅਕਾਲੀ, ਨਵੇਂ ਬੰਦੀ, ਪੁਰਾਣੇ ਬੰਦੀ ਕਹਿ ਕੇ ਤੇ ਉਸ ਚੀਜ਼ ਨੂੰ ਨਾ ਰੋਲਣ, ਕਿਉਂਕਿ ਜੋ ਜਿੱਤੇ ਹੋਏ ਐਮਪੀ ਨੇ, ਲੋਕਾਂ ਨੇ ਉਹਨਾਂ ਨੂੰ ਆਪਣਾ ਸਤਿਕਾਰ ਦਿੱਤਾ ਹੈ ਔਰ ਉਹਨਾਂ ਦੀ ਲੀਡ ਦੇਖਣ ਵਾਲੀ ਹੈ।
ਇਹ ਹੁਣ ਉਸ ਚੀਜ਼ 'ਚ ਉਲਝ ਚੁੱਕੇ ਨੇ। ਜਦੋਂ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ, ਹੁਣ ਜਵਾਬ ਕੋਈ ਨਹੀਂ, ਤਾਂ ਇਲਜ਼ਾਮਬਾਜ਼ੀ ਹੈ। ਜਿਹੜਾ ਇਹਨਾਂ ਦੇ ਹੱਕ 'ਚ ਨਹੀਂ ਭੁਗਤ ਰਿਹਾ, ਉਹ ਏਜੰਸੀਆਂ ਦਾ ਬੰਦਾ ਹੋ ਜਾਂਦਾ। ਉਦੋਂ ਪਹਿਲਾਂ ਇਹਨਾਂ ਦਾ ਜੀ ਜਥੇਦਾਰ ਹੁੰਦੇ ਨੇ ਉਹ। ਇਹ ਤਾਂ ਹੁਣ ਇਹ ਪਛਾਣਨ।
ਠੀਕ ਹੈ, ਬਿਲਕੁਲ ਜੀ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਐਡਵੋਕੇਟ ਜਗਮੀਤ ਸਿੰਘ, ਜਿਨ੍ਹਾਂ ਨੇ ਪੂਰਾ ਬਾਬਾ ਬਕਾਲਾ ਦੀ ਰੈਲੀ 'ਚ ਜੋ ਕੁਝ ਹੋਇਆ, ਗੁਰਦੀਪ ਖੇੜਾ ਨੇ ਜੋ ਕੁਝ ਕਿਹਾ, ਉਹਦਾ ਖੰਡਨ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਤੇ ਕਾਫੀ ਹਮਲੇ ਕੀਤੇ ਨੇ ਕਿ ਮੰਦਭਾਗੇ ਨੇ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਟੇਜ ਤੇ ਜਾ ਕੇ ਪਤਾ ਨਹੀਂ ਕੀ ਲਾਹਾ ਲੈਣਾ ਚਾਹੁੰਦੇ ਸੀ, ਕੀ ਕੋਈ ਸਿਆਸੀ ਲਾਹਾ ਲੈਣਾ ਚਾਹੁੰਦੇ ਨੇ, ਅਤੇ ਜੋ ਵੀ ਗੱਲਾਂ ਕੀਤੀਆਂ ਨੇ ਉਹਨਾਂ ਦਾ ਖੰਡਨ ਕੀਤਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.